ਦੋ ਹਜ਼ਾਰ ਪੱਚੀ ਦੇ ਨਵੇਂ ਸਾਲ ਦਾ ਸਵਾਗਤ ਕਰਨ ਵਾਲਾ ਦੇਸ਼ ਕਿਰੀਬਾਤੀ ਕ੍ਰਿਸਮਸ ਆਈਲੈਂਡ ਹੈ। ਇਹ ਪ੍ਰਸ਼ਾਂਤ ਮਹਾਸਾਗਰ ਵਿੱਚ ਇੱਕ ਛੋਟਾ ਜਿਹਾ ਟਾਪੂ ਹੈ। ਇਹ ਨਵੇਂ ਸਾਲ ਕਿਰੀਬਾਤੀ ਵਿੱਚ ਇਕੱਤੀ ਦਸੰਬਰ ਨੂੰ ਭਾਰਤੀ ਸਮੇਂ ਅਨੁਸਾਰ ਤਿੰਨ ਵੱਜ ਕੇ ਇਕੱਤੀ ਮਿੰਟ ਤੇ ਸ਼ੁਰੂ ਹੋ ਜਾਂਦਾ ਹੈ। ਆਓ ਦੱਸਦੇ ਹਾਂ ਤੁਹਾਨੂੰ ਕਿ ਕਿਵੇਂ ਇਸ ਦੇਸ਼ ਦੇ ਕਰਮਚਾਰੀ ਦੁਨੀਆ ਵਿੱਚ ਸਭ ਤੋਂ ਘੱਟ ਕੰਮ ਕਰਦੇ ਨੇ, ਕਿਹੋ ਜਿਹਾ ਹੈ ਇਹ ਟਾਪੂ ਦੇਸ਼, ਕਿਸ ਤਰ੍ਹਾਂ ਦੀ ਹੈ ਇਸ ਦੀ ਜੀਵਨ ਸ਼ੈਲੀ। ਇੱਕ ਪਾਸੇ ਜਾਪਾਨ ਹੈ, ਜਿੱਥੇ ਲੋਕ ਹਫ਼ਤੇ ਵਿੱਚ ਔਸਤਨ ਸੱਠ ਘੰਟੇ ਕੰਮ ਕਰਨ ਲਈ ਜਾਣੇ ਜਾਂਦੇ ਨੇ, ਜਦਕਿ ਦੂਜੇ ਪਾਸੇ ਇੱਕ ਪਿਛੜਿਆ ਦੇਸ਼ ਵੀ ਹੈ। ਪ੍ਰਸ਼ਾਂਤ ਮਹਾਸਾਗਰ ਵਿੱਚ ਇਸ ਟਾਪੂ ਦੇਸ਼ ਦੇ ਲੋਕ ਦਿਨ ਵਿੱਚ ਛੇ ਘੰਟੇ ਤੋਂ ਵੀ ਘੱਟ ਕੰਮ ਕਰਦੇ ਨੇ। ਇਸ ਨੂੰ ਦੁਨੀਆ ਦਾ ਸਭ ਤੋਂ ਛੋਟਾ ਕੰਮ ਹਫ਼ਤਾ ਵਾਲਾ ਦੇਸ਼ ਮੰਨਿਆ ਜਾਂਦਾ ਹੈ। ਕਿਰੀਬਾਤੀ ਪ੍ਰਸ਼ਾਂਤ ਮਹਾਸਾਗਰ ਦੇ ਮੱਧ ਵਿੱਚ ਤੇਤੀ ਟਾਪੂਆਂ ਦਾ ਇੱਕ ਦੇਸ਼ ਹੈ, ਜਿਸ ਦੀ ਰਾਜਧਾਨੀ ਤਰਵਾ ਹੈ। ਅੱਠ ਸੌ ਵਰਗ ਕਿਲੋਮੀਟਰ ਵਿੱਚ ਫੈਲੇ ਦੇਸ਼ ਵਿੱਚ ਸਿਰਫ ਵੀਹ ਲੋਕ ਹੀ ਵਸਦੇ ਨੇ। ਯੂਰੋਪੀਅਨ ਯਾਤਰੀ ਉੱਨੀਵੀਂ ਸਦੀ ਵਿੱਚ ਇੱਥੇ ਆਏ ਅਤੇ ਜਲਦੀ ਹੀ ਇਹ ਬ੍ਰਿਟਿਸ਼ ਰਾਜ ਦੇ ਅਧੀਨ ਆ ਗਿਆ। ਇਸ ਤੋਂ ਬਾਅਦ ਮੁਲਾਕਾਤਾਂ ਦੀ ਗਿਣਤੀ ਵੱਧਦੀ ਹੀ ਗਈ। ਅਸਲ ਵਿੱਚ ਕਿਰੀਬਾਤੀ ਵਿੱਚ ਰਿੰਗ ਆਕਾਰ ਦੀਆਂ ਕੋਰਲ ਰੀਫਸ ਨੇ। ਇੱਥੇ ਇੱਕ ਕੋਰਲ ਰੀਫ ਤਿੰਨ ਸੌ ਅਠਾਸੀ ਵਰਗ ਕਿਲੋਮੀਟਰ ਤੱਕ ਫੈਲੀ ਹੋਈ ਹੈ। ਡੂੰਘੇ ਅਤੇ ਸਾਫ਼ ਸਮੁੰਦਰ ਕਾਰਨ ਦੁਨੀਆ ਭਰ ਤੋਂ ਐਡਵੈਂਚਰ ਪ੍ਰੇਮੀ ਇੱਥੇ ਗੋਤਾਖੋਰੀ ਲਈ ਆਉਂਦੇ ਰਹਿੰਦੇ ਨੇ। ਦੂਜੇ ਟਾਪੂਆਂ ਦੇ ਉਲਟ ਕੇਲੇ ਜਾਂ ਹੋਰ ਦਰਖਤ ਘੱਟ ਹੀ ਉੱਗਦੇ ਨੇ। ਇੱਥੋਂ ਤੱਕ ਕਿ ਅਨਾਜ ਅਤੇ ਫਲ ਅਤੇ ਸਬਜ਼ੀਆਂ ਵੀ ਬਹੁਤਾਤ ਵਿੱਚ ਨਹੀਂ ਨੇ। ਅਜਿਹੇ ਵਿੱਚ ਨਾਰੀਅਲ ਦੇ ਦਰਖਤਾਂ ਨਾਲ ਭਰੇ ਟਾਪੂ ਦੇ ਲੋਕ ਇਸ ਦਰਖਤ ਦੇ ਆਲੇ-ਦੁਆਲੇ ਕਈ ਖਾਣ-ਪੀਣ ਦੀਆਂ ਚੀਜ਼ਾਂ ਬਣਾਉਂਦੇ ਰਹੇ। ਉਹ ਇਸ ਤੋਂ ਇੱਕ ਖਾਸ ਕਿਸਮ ਦੀ ਡਰਿੰਕ ਤਿਆਰ ਕਰਦੇ ਨੇ, ਜੋ ਕਿ ਸ਼ਰਾਬ ਵਰਗੀ ਹੁੰਦੀ ਹੈ। ਪਸ਼ੂ ਪਾਲਣ ਦੀ ਗੱਲ ਕਰੀਏ ਤਾਂ ਸੂਰ ਅਤੇ ਮੁਰਗੇ ਸਭ ਤੋਂ ਵੱਧ ਪਾਲੇ ਜਾਂਦੇ ਨੇ। ਇੱਥੋਂ ਦੇ ਲੋਕ ਐਸਟੋਨੇਸ਼ਨ ਜਾਂ ਅੰਗਰੇਜ਼ੀ ਬੋਲਦੇ ਨੇ। ਉੱਨੀਵੀਂ ਸਦੀ ਵਿੱਚ ਬਰਤਾਨੀਆ ਨਾਲ ਸੰਪਰਕ ਹੋਣ ਕਾਰਨ ਅੰਗਰੇਜ਼ੀ ਇਸ ਦੇਸ਼ ਦੀ ਸਰਕਾਰੀ ਭਾਸ਼ਾ ਬਣ ਗਈ ਹੈ। ਦੱਸ ਦਈਏ ਕਿ ਇੱਥੇ ਕੰਮ ਦੇ ਘੰਟੇ ਇਸ ਕਾਰਨ ਘੱਟ ਨੇ ਕਿਉਂਕਿ ਇੱਥੇ ਜ਼ਿਆਦਾਤਰ ਕੰਮ ਸਮੁੰਦਰ ਨਾਲ ਸੰਬੰਧਿਤ ਨੇ। ਇਹ ਕੰਮ ਦੇ ਘੰਟੇ ਵੱਧਦੇ ਅਤੇ ਘਟਦੇ ਰਹਿੰਦੇ ਨੇ। ਤੂਫਾਨੀ ਮੌਸਮ ਦੌਰਾਨ ਅਕਸਰ ਲੋਕ ਬਾਹਰੀ ਕੰਮ ਕਰਨ ਤੋਂ ਅਸਮਰੱਥ ਹੁੰਦੇ ਨੇ। ਈ I R C ਫੈਸਲਾ ਕਰਦੀ ਹੈ ਕਿ ਜੇਕਰ ਕੋਈ ਵਿਅਕਤੀ ਪੰਜ ਦਿਨ ਅਤੇ ਅੱਠ ਘੰਟੇ ਤੋਂ ਥੋੜ੍ਹਾ ਵੱਧ ਕੰਮ ਕਰਦਾ ਹੈ ਤਾਂ ਉਸ ਨੂੰ ਓਵਰਟਾਈਮ ਜਾਂ ਵਾਧੂ ਛੁੱਟੀ ਮਿਲਣੀ ਚਾਹੀਦੀ ਹੈ। ਲੰਬੇ ਸਮੇਂ ਤੋਂ ਦੁਨੀਆ ਤੋਂ ਅਲੱਗ-ਥਲੱਗ ਪਏ ਇਸ ਦੇਸ਼ ਵਿੱਚ ਅਜੇ ਵੀ ਥੋੜ੍ਹੇ ਕੰਮ ਅਤੇ ਜ਼ਿਆਦਾ ਮਨੋਰੰਜਨ ਦਾ ਸੱਭਿਆਚਾਰ ਹੈ। ਜਾਪਾਨ ਵਿੱਚ ਕੰਮ ਦਾ ਸੱਭਿਆਚਾਰ ਕਿਰੀਬਾਤੀ ਤੋਂ ਬਿਲਕੁਲ ਹੀ ਵੱਖਰਾ ਹੈ। ਇੱਥੇ ਇੱਕ ਸ਼ਬਦ ਹੈ ਕਰੋਸ਼ੀ, ਭਾਵ ਕੰਮ ਕਰਦੇ ਸਮੇਂ ਮੌਤ।
ਦੁਨੀਆ ਵਿੱਚ ਇਸ ਨੂੰ ਜਾਪਾਨੀ ਸੱਭਿਆਚਾਰ ਵਜੋਂ ਦੇਖਿਆ ਜਾਂਦਾ ਹੈ, ਪਰ ਜਾਪਾਨ ਦੇ ਨੌਜਵਾਨ ਇਸ ਕਾਰਨ ਡਿਪਰੈਸ਼ਨ ਵਿੱਚ ਜਾ ਰਹੇ ਨੇ। ਇਹ ਵੀਹਵੀਂ ਸਦੀ ਵਿੱਚ ਹੀ ਸ਼ੁਰੂ ਹੋਇਆ, ਜਦੋਂ ਕਰਮਚਾਰੀ ਆਪਣੇ ਦਫ਼ਤਰਾਂ ਵਿੱਚ ਦਿਲ ਦੇ ਦੌਰੇ ਜਾਂ ਸਟ੍ਰੋਕ ਨਾਲ ਮਰਨ ਲੱਗੇ। ਇਸ ਦੇ ਲਈ ਇੱਕ ਹੈਲਪਲਾਈਨ ਵੀ ਚੱਲਦੀ ਹੈ, ਜਿਸ ਦਾ ਨਾਮ ਕਰੋਸ਼ੀ ਦੇ ਪੀੜਤਾਂ ਲਈ ਨੈਸ਼ਨਲ ਡਿਫੈਂਸ ਕੌਂਸਲ ਹੈ। ਉਹ ਕੰਮ ਦੇ ਸੰਘਰਸ਼ ਵਿੱਚ ਲੋਕਾਂ ਦੀ ਗੱਲ ਸੁਣਦਾ ਹੈ।